ਲੈਣ ਦਾ ਮੌਕਾ ਇੱਕ ਵਾਰੀ ਫੇਰ ਆ ਗਿਆ, ਕਿਉਂਕਿ ਹਰੇਕ ਚੁਣਾਵ, ਚਾਹੇ ਹੁਣ ਤਰਨਤਾਰਨ ਦਾ ਉਪ ਚੁਣਾਵ ਹੈ, ਇਹਦੇ ਵਿੱਚ ਵੀ ਤੁਸੀਂ ਫੈਸਲਾ ਲੈਣਾ ਹੈ। ਇੱਕ ਫੈਸਲਾ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ 'ਚ ਵੀ ਲਿਆ ਸੀਗਾ ਤੇ ਆਮ ਆਦਮੀ ਦੀ ਸਰਕਾਰ ਬਣਾਉਣ ਵਾਸਤੇ ਇਹਨਾਂ ਦੇ ਤਿਰਾਨਵੇਂ ਐਮਐਲਏ ਜਿਤਾ ਕੇ ਤੁਸੀਂ ਭੇਜੇ ਸੀਗੇ, ਤੇ ਉਸ ਫੈਸਲੇ ਦਾ ਖਾਮਿਆਜਾ ਪੰਜਾਬ ਅੱਜ ਤੇ ਭੁਗਤ ਰਿਹਾ। ਤੁਸੀਂ ਤਾਂ ਬਣਾਈ ਸੀ ਸਰਕਾਰ, ਪਰ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾ ਕੇ ਭੇਜਿਆ ਸੀਗਾ, ਉਹਨਾਂ ਨੇ ਮੁੱਖ ਮੰਤਰੀ ਦਾ ਅਹੁਦਾ ਤੇ ਪੰਜਾਬ ਦੀ ਜਿਹੜੀ ਹੈ ਇੱਜ਼ਤ, ਉਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਪੈਰਾਂ 'ਚ ਰੋਲਤੀ। ਪੰਜਾਬ ਦੇ ਅੰਦਰ ਵੈਸੇ ਤਾਂ ਕੋਈ ਅੱਜ ਸਰਕਾਰ ਨਾਮ ਦੀ ਚੀਜ਼ ਹੀ ਹੈ ਨਹੀਂ। ਜੇ ਸਰਕਾਰ ਹੁੰਦੀ ਤਾਂ ਅੱਜ ਪੰਜਾਬ ਦੇ ਅੰਦਰ ਨਸ਼ੇ ਦਾ ਜੋ ਹਾਲ ਹੈ, ਹਰੇਕ ਘਰ ਘਰ ਦੇ ਅੰਦਰ ਬੱਚਿਆਂ ਦੇ ਮੌਤਾਂ ਹੋ ਰਹੀਆਂ, ਬੇਰੋਜ਼ਗਾਰੀ, ਗੈਂਗਸਟਰਸ, ਅੱਜ ਤਾਂ ਲੱਗਦਾ ਇਸ ਤਰ੍ਹਾਂ ਵੀ ਸਾਰੇ ਗੈਂਗਸਟਰ ਹੀ ਚਲਾ ਰਹੇ ਹੈ। ਗੈਂਗਸਟਰ ਦਾ ਖੌਫ ਜਿਹੜਾ ਹੈ ਪਿੰਡਾਂ ਤਾਈਂ ਪਹੁੰਚ ਗਿਆ। ਪਹਿਲਾਂ ਤਾਂ ਕਹਿੰਦੇ ਸੀ ਵੱਡੇ ਸਾਹੂਕਾਰਾਂ ਨੂੰ ਧਮਕੀਆਂ ਮਿਲਦੀਆਂ, ਹੁਣ ਹਰੇਕ ਘਰ ਘਰ ਤਾਈਂ ਇਹਦੀ ਧਮਕ ਪੈ ਰਹੀ ਹੈ। ਤੇ ਸਾਥੀਓ, ਕੌਣ ਬਚਾਊਗਾ ਕੌਣ ਪੰਜਾਬ ਨੂੰ? ਇਹਦੇ ਵਾਸਤੇ ਤੁਸੀਂ ਫੈਸਲਾ ਲੈਣਾ ਹੈ ਵੀ ਕਿੱਧਰ ਪੰਜਾਬ ਦਾ ਤੇ ਆਪਣੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਕਿਹੜੇ ਪਾਸੇ ਹੈ। ਤੇ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਹੈ, ਕਿਉਂਕਿ ਬਿਨਾਂ ਲੀਡਰਸ਼ਿਪ ਦੇ ਹਾਲ ਤਾਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਸੁਣਦੇ ਆਏ ਹੋ ਕਿ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਉਹ ਪੰਜਾਬ ਸੂਰਮਿਆਂ ਦਾ ਜਿਹੜਾ ਸੂਬਾ ਹੈ, ਸੂਰਮਿਆਂ ਦੀ ਧਰਤੀ ਹੈ, ਉੱਥੇ ਅੱਜ ਇੱਕ ਲੀਡਰਸ਼ਿਪ ਦੀ ਘਾਟ ਕਰਕੇ, ਇੱਕ ਚੰਗੇ ਲੀਡਰ ਦੀ ਘਾਟ ਕਰਕੇ, ਇੱਕ ਲੀਡਰਸ਼ਿਪ ਦੇਣ ਵਾਲੀ ਪਾਰਟੀ ਦੀ ਘਾਟ ਕਰਕੇ ਪੰਜਾਬ ਦਾ ਆਹ ਜਿਹੜੀ ਦੁਰਗਤੀ ਹੋ ਰਹੀ ਹੈ, ਉਹਨੂੰ ਬਚਾਉਣ ਦੇ ਵਾਸਤੇ ਇੱਕ ਸਹੀ ਕਦਮ ਉਠਾਉਣ ਦਾ ਤੁਹਾਨੂੰ ਮੌਕਾ ਮਿਲਿਆ। ਤੇ ਮੈਂ ਸਮਝਦਾ ਸਾਰਿਆਂ ਨੂੰ ਤੁਸੀਂ ਬਦਲਾਵ ਦੇ ਚੱਕਰ 'ਚ, ਪਿਛਲੀ ਵਾਰੀ ਬਦਲਾਵ ਦੇ ਚੱਕਰ 'ਚ ਇਹਨਾਂ ਨੂੰ ਲੈ ਕੇ ਆਏ ਸੀਗੇ, ਉਸ ਤੋਂ ਪਹਿਲਾਂ ਹੀ ਬਦਲ ਕੇ ਦੇਖ ਲਿਆ, ਸਾਰੇ ਤੁਸੀਂ ਵਰਤ ਕੇ ਦੇਖ ਲਏ। ਤੇ ਮੇਰਾ ਮੰਨਣਾ ਹੈ ਵੀ ਜਿਨ੍ਹਾਂ ਨੂੰ ਕੰਮ ਕਰਨ ਦੀ ਜਾਚ ਹੈ, ਜਿਹਦੇ ਕੋਲ ਹੌਸਲਾ ਹੈ, ਜੋ ਫੈਸਲੇ ਲੈ ਕੇ ਇੰਪਲੀਮੈਂਟ ਕਰ ਸਕਦੇ ਹੈ, ਕਿਉਂਕਿ ਇਹ ਜਿਹੇ ਜਿਹੇ ਹਾਲਾਤ ਅੱਜ ਪੰਜਾਬ 'ਚ ਬਣੇ, ਪਹਿਲਾਂ ਯੂਪੀ ਤੇ ਬਿਹਾਰ ਦੇ ਅੰਦਰ ਸੁਣਦੇ ਸੀਗੇ। ਯੂਪੀ ਦਾ ਅੱਜ ਤੁਸੀਂ ਦੇਖੋ, ਪੰਜਾਬ ਦੀ ਇੰਡਸਟਰੀ ਵੀ ਅੱਜ ਚੱਲ ਕੇ ਯੂਪੀ ਜਾ ਰਹੀ ਹੈ, ਜਿੱਥੇ ਕੋਈ ਕਹਿੰਦਾ ਸੀ ਯਮੁਨਾ ਪਾਰ ਜਾਂਦਾ ਕੋਈ ਨਹੀਂ। ਅੱਜ ਕਿਉਂਕਿ ਉੱਥੇ ਬੀਜੇਪੀ ਦੀ ਲੀਡਰਸ਼ਿਪ ਨੇ ਜਿਸ ਤਰ੍ਹਾਂ ਉੱਥੇ ਅਮਨ ਸ਼ਾਂਤੀ ਕਾਨੂੰਨ ਦੀ ਵਿਵਸਥਾ ਕੀਤੀ, ਅੱਜ ਪੰਜਾਬ ਨੂੰ ਵੀ ਇੱਕ ਤਕੜੇ ਪਾਰਟੀ ਦੀ ਜਿਹੜੇ ਪੰਜਾਬ ਦਾ ਭਵਿੱਖ ਸੁਧਾਰ ਸਕੇ ਉਹਦੀ ਲੋੜ ਹੈ। ਮੇਰਾ ਮੰਨਣਾ ਹੈ ਵੀ ਬੀਜੇਪੀ ਹੀ ਇੱਕ ਐਸੀ ਪਾਰਟੀ ਹੈ, ਨਾਲ ਤਾਂ ਕੇਂਦਰ 'ਚ ਵੀ ਸਰਕਾਰ ਬੀਜੇਪੀ ਦੀ, ਕਿਉਂਕਿ ਪੰਜਾਬ ਨੂੰ ਅੱਜ ਕੇਂਦਰ ਦੀ ਸਹਾਇਤਾ ਦੀ ਜ਼ਰੂਰਤ ਹੈ, ਕਿਉਂਕਿ ਜਿੰਨੇ ਅੱਜ ਪੰਜਾਬ ਦਾ ਹਾਲ ਆਰਥਿਕ ਤੌਰ ਤੇ ਮਾੜਾ ਹੈ, ਉਹਦੇ ਜਦ ਤਾਈਂ ਕੋਈ ਕੇਂਦਰ 'ਚ ਬਾਂਹ ਫੜਨ ਵਾਲਾ ਨਾ ਹੋਇਆ ਤਾਂ ਮੈਂ ਨਹੀਂ ਸਮਝਦਾ ਵੀ ਪੰਜਾਬ ਦਾ ਛੇਤੀ ਛੇਤੀ ਕੋਈ ਭਵਿੱਖ ਸੁਧਾਰ ਹੋ ਸਕਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਬੀਜੇਪੀ ਨੂੰ ਮੌਕਾ ਦਿਓ। ਬੀਜੇਪੀ ਦੇ ਉਮੀਦਵਾਰ ਹਰਜੀਤ ਸੰਧੂ ਜੀ ਨੂੰ ਇਸ ਗਿਆਰਾਂ ਤਰੀਕ ਨੂੰ ਵੋਟਾਂ ਹੁੰਮ ਹੁਮਾ ਕੇ ਆਓ ਸਾਰੇ ਪਾਈਏ ਤੇ ਉਹਨਾਂ ਦੇ ਰਾਹੀਂ ਬੀਜੇਪੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੀਏ, ਤਾਂ ਕਿ ਪੰਜਾਬ ਦਾ ਉਜਵਲ ਭਵਿੱਖ ਤੇ ਪੰਜਾਬ ਦੀ ਉਹੀ ਆਨ ਬਾਨ ਸ਼ਾਨ ਫੇਰ ਬਹਾਲ ਕਰੀਏ। ਇੱਕ ਰੰਗਲਾ ਪੰਜਾਬ ਬਣਾਉਣ ਵਾਸਤੇ ਮੈਂ ਸਮਝਦਾ ਵੀ ਆਓ ਰਲ ਮਿਲ ਕੇ ਗਿਆਰਾਂ ਤਰੀਕ ਨੂੰ ਬੀਜੇਪੀ ਦੇ ਉਮੀਦਵਾਰ ਹਰਜੀਤ ਸੰਧੂ ਜੀ ਫੁੱਲ ਦੇ ਨਿਸ਼ਾਨ ਦੇ ਉੱਤੇ ਮੋਹਰਾਂ ਲਾ ਕੇ ਕਾਮਯਾਬ ਕਰੀਏ।
ਹਲਕਾ ਤਰਨਤਾਰਨ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਅਤੇ ਸਮੂਹ ਸਿੱਖ ਜਥੇਬੰਦੀਆਂ ਦੇ ਅੱਗੇ ਨਿਮਰਤਾ ਸਹਿਤ ਪੰਥਕ ਕੌਂਸਲ ਵੱਲੋਂ ਬੇਨਤੀ ਹੈ ਕਿ ਜਿਮਨੀ ਇਲੈਕਸ਼ਨ ਦੇ ਵਿੱਚ ਚੋਣ ਲੜ ਰਹੇ ਭਾਈ ਮਨਦੀਪ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ ਔਰ ਜੋ ਭਾਈ ਸੰਦੀਪ ਸਿੰਘ ਸੰਨੀ ਦੇ ਭਰਾਤਾ ਹਨ, ਉਸ ਪਰਿਵਾਰ ਦੀ ਪੰਥ ਨੂੰ ਬਹੁਤ ਵੱਡੀ ਦੇਣ, ਬਹੁਤ ਵੱਡੀ ਕੁਰਬਾਨੀ ਹੋਣ ਦਾ ਕਰਕੇ ਆਓ ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀ ਇਲੈਕਸ਼ਨ ਦੇ ਵਿੱਚ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਬਾਲਟੀ ਦੇ ਨਿਸ਼ਾਨ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਭਾਈ ਮਨਦੀਪ ਸਿੰਘ ਨੂੰ ਤਰਨਤਾਰਨ ਤੋਂ ਕਾਮਯਾਬ ਕਰੀਏ ਔਰ ਪੰਥ ਪ੍ਰਤੀ ਆਪਣਾ ਬਣਦਾ ਜੋ ਯੋਗਦਾਨ ਹੈ ਉਹ ਨਿਭਾਉਣ ਨਿਭਾਈਏ ਜੀ।